ਅੱਜ ਤੁਹਾਨੂੰ ਦੱਸਦੇ ਹਾਂ ਕਿ ਗੁਰੂ ਸਾਹਿਬ ਦੀ ਪਹਿਲੀ ਲੜਾਈ ਕਦੋਂ ਹੋਈ, ਕਿੱਥੇ ਹੋਈ, ਇਸ ਵਿੱਚ ਕੌਣ-ਕੌਣ ਸ਼ਾਮਲ ਸਨ, ਸੋਟੇ ਤੇ ਖੁਰਚਣੇ ਨਾਲ ਕਿਵੇਂ ਭਜਾਏ ਸੀ ਵੈਰੀ ਤੇ ਗੁਰੂ ਸਾਹਿਬ ਦੀ ਕਿੰਨੀ ਉਮਰ ਸੀ। ਆਓ ਤੁਹਾਨੂੰ ਵੀ ਦੱਸਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਪਹਿਲੀ ਲੜਾਈ ਉੱਨੀ ਸਾਲ ਦੀ ਉਮਰ ਵਿੱਚ ਲੜੀ, ਉਹ ਸੀ ਭੰਗਾਣੀ ਦੀ ਲੜਾਈ। ਕਿਵੇਂ ਆਮ ਲੋਕ ਇਸ ਜੰਗ ਵਿੱਚ ਸ਼ਾਮਲ ਸੀ? ਇੱਕ ਪਾਸੇ ਬਾਈ ਧੜ ਦੇ ਰਾਜੇ ਤੇ ਮੁਗਲਾਂ ਦੀ ਪੱਚੀ ਹਜ਼ਾਰ ਦੀ ਫੌਜ, ਇੱਕ ਪਾਸੇ ਮਹੰਤ ਕਿਰਪਾਲ ਦਾਸ ਆਪਣੀ ਭਗਤੀ ਛੱਡ ਕੇ ਆ ਗਿਆ, ਮਾਰਿਆ ਸੋਟਾ ਮੁਗਲ ਦਾ ਖੋਲ੍ਹਤਾ ਸਿਰ। ਇੱਕ ਹਲਵਾਈ ਇਹ ਜੰਗ ਵਿੱਚ ਆ ਗਿਆ, ਨਾ ਉਹਦੇ ਕੋਲ ਤੀਰ, ਨਾ ਕੋਈ ਕਮਾਨ, ਨਾ ਕੋਈ ਤਲਵਾਰ, ਉਹ ਆਪਣਾ ਖੁਰਚਣਾ ਲੈ ਕੇ ਜੰਗ ਵਿੱਚ ਆ ਗਿਆ। ਦੇਖੋ, ਉਹ ਆਪਣਾ ਖੁਰਚਣਾ ਲੈ ਕੇ ਮੁਗਲਾਂ ਨਾਲ ਲੜਿਆ। ਗੁਰੂ ਜੀ ਦੇ ਭੂਆ ਦੇ ਪੰਜ ਪੁੱਤਰ ਇਸ ਜੰਗ ਵਿੱਚ ਸੀ। ਗੁਰੂ ਜੀ ਦਾ ਮਾਮਾ ਕਿਰਪਾਲ ਚੰਦ ਤੇ ਪੀਰ ਬੁੱਧੂ ਸ਼ਾਹ, ਉਹ ਗੁਰੂ ਜੀ ਕੋਲ ਆਪਣੇ ਪੰਜ ਸੌ ਚੇਲੇ ਛੱਡ ਗਏ। ਜਦੋਂ ਜੰਗ ਹੋਈ, ਚਾਰ ਸੌ ਚੇਲੇ ਮੁਗਲਾਂ ਨਾਲ ਰਲ ਗਏ। ਗੁਰੂ ਜੀ ਨੇ ਆਥਣ ਤੱਕ ਹੀ ਜੰਗ ਜਿੱਤ ਲਈ। ਜਦੋਂ ਗੁਰੂ ਜੀ ਨੇ ਦੇਖਿਆ ਕਿ ਜੰਗ ਛੱਡ ਕੇ ਭੱਜ ਰਹੇ ਨੇ ਮੁਗਲ ਤੇ ਰਾਜੇ, ਦੇਖੋ ਕਿੰਨੇ ਮਹਾਨ ਸੀ ਗੁਰੂ ਜੀ। ਉਹਨਾਂ ਰਾਜਿਆਂ ਦਾ ਪਿੱਛਾ ਹੀ ਨਹੀਂ ਕੀਤਾ, ਨਾ ਕੋਈ ਉਹਨਾਂ ਨੂੰ ਜੁਰਮਾਨਾ ਲਾਇਆ, ਨਾ ਕੋਈ ਉਹਨਾਂ ਦਾ ਏਰੀਆ ਜਾਂ ਜਗ੍ਹਾ ਨੱਪੀ। ਬਸ ਜੰਗ ਜਿੱਤਣ ਤੋਂ ਬਾਅਦ ਉੱਥੇ ਵਾਪਸ ਆ ਗਏ ਸ਼੍ਰੀ ਪਾਉਂਟਾ ਸਾਹਿਬ। ਤੁਹਾਨੂੰ ਦੱਸ ਦਈਏ ਕਿ ਗੁਰੂ ਸਾਹਿਬ ਇਹ ਜੰਗ ਲੜਨਾ ਹੀ ਨਹੀਂ ਚਾਹੁੰਦੇ। ਗੁਰੂ ਜੀ ਨੂੰ ਮਜਬੂਰ ਕੀਤਾ ਗਿਆ ਵਾਰ-ਵਾਰ ਕਿ ਇਹ ਜੰਗ ਲੜਨ। ਗੁਰੂ ਜੀ ਇੱਕ ਬਹੁਤ ਹੀ ਸੰਤ ਬਿਰਤੀ ਦੇ ਇਨਸਾਨ ਸੀ, ਉਹਨਾਂ ਨੂੰ ਮਜਬੂਰ ਕੀਤਾ ਗਿਆ ਜੰਗ ਵਾਸਤੇ। ਪਹਾੜੀ ਰਾਜੇ ਵਾਰ-ਵਾਰ ਵਾਰ-ਵਾਰ ਮਜਬੂਰ ਕਰਦੇ ਸੀ ਜੰਗ ਵਾਸਤੇ, ਤਾਂ ਹੀ ਗੁਰੂ ਜੀ ਨੂੰ ਸੰਤ ਸਿਪਾਹੀ ਕਿਹਾ ਜਾਂਦਾ। ਸੰਤ ਦੇ ਨਾਲ ਨਾਲ ਉਹ ਸਿਪਾਹੀ ਵੀ ਸੀ। ਹੁਣ ਆਪਾਂ ਜੰਗ ਤੇ ਆ ਜਾਂਦੇ ਹਾਂ। ਗੁਰੂ ਜੀ ਜਦੋਂ ਪਾਉਂਟਾ ਸਾਹਿਬ ਗਏ, ਗੁਰੂ ਸਾਹਿਬ ਇੱਕ ਪਾਸੇ ਬਾਈ ਧੜ ਦੇ ਰਾਜੇ ਤੇ ਮੁਗਲ ਵੀਹ ਤੋਂ ਪੱਚੀ ਹਜ਼ਾਰ ਦੀ ਸੈਨਾ ਤੇ ਦੂਜੇ ਪਾਸੇ ਗੁਰੂ ਜੀ ਨਾਲ ਕੌਣ-ਕੌਣ ਸਨ। ਦੇਖੋ, ਗੁਰੂ ਜੀ ਬਹੁਤ ਵੱਡੇ ਯੋਧੇ ਸੀ। ਗੁਰੂ ਜੀ ਦਾ ਮਾਮਾ ਫੌਜ ਵਿੱਚ ਸ਼ਾਮਲ ਸੀ ਕਿਰਪਾਲ ਚੰਦ। ਦੇਖੋ ਸੈਨਾਪਤੀ ਕੌਣ ਸੀ। ਗੁਰੂ ਜੀ ਦੇ ਭੂਆ ਵੀਰੋ, ਉਹਨਾਂ ਦਾ ਮੁੰਡਾ ਸੈਨਾਪਤੀ ਸੀ। ਤੇ ਪੀਰ ਬੁੱਧੂ ਸ਼ਾਹ ਆਪਣੇ ਪੰਜ ਸੌ ਚੇਲੇ ਗੁਰੂ ਜੀ ਕੋਲ ਛੱਡ ਗਿਆ ਤੇ ਕਿਹਾ ਗੁਰੂ ਜੀ ਨੂੰ, ਇਹ ਪੰਜ ਸੌ ਚੇਲੇ ਤੁਹਾਡੀ ਜੰਗ ਵਿੱਚ ਸਹਾਇਤਾ ਕਰਨਗੇ। ਤੇ ਜਦੋਂ ਜੰਗ ਹੋਈ ਤੇ ਉਹਨਾਂ ਚੋਂ ਚਾਰ ਸੌ ਚੇਲੇ ਗੁਰੂ ਜੀ ਨੂੰ ਛੱਡ ਕੇ ਮੁਗਲਾਂ ਨਾਲ ਰਲ ਗਏ। ਜਦੋਂ ਪਤਾ ਲੱਗਿਆ ਲੋਕਾਂ ਨੂੰ ਕਿ ਗੁਰੂ ਸਾਹਿਬ ਇਕੱਲੇ ਰਹਿ ਗਏ ਨੇ ਤੇ ਚਾਰ ਸੌ ਚੇਲੇ ਉਹਨਾਂ ਨੂੰ ਧੋਖਾ ਦੇ ਗਏ ਨੇ ਤੇ ਗੁਰੂ ਸਾਹਿਬ ਇਕੱਲੇ ਰਹਿ ਗਏ ਨੇ, ਤਾਂ ਆਮ ਲੋਕ ਆਏ। ਭੰਗਾਣੀ ਦੇ ਨੇੜੇ ਮਹੰਤ ਕਿਰਪਾਲ ਦਾਸ ਸੀ, ਉਹਦਾ ਦੁਨੀਆ 'ਚ ਕੋਈ ਵੀ ਲੈਣਾ ਦੇਣਾ ਨਹੀਂ ਸੀ, ਉਹ ਬਸ ਆਪਣੀ ਭਗਤੀ ਕਰਦਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਇਕੱਲੇ ਰਹਿ ਗਏ ਨੇ, ਦੇਖੋ ਉਹ ਮੋਟਾ ਸੋਟਾ ਲੈ ਕੇ ਜੰਗ ਵਿੱਚ ਆ ਗਿਆ। ਦੁਸ਼ਮਣ ਹਯਾਤ ਖਾਨ ਦੇ ਸਿਰ 'ਚ ਮਾਰਿਆ ਸੋਟਾ, ਸਿਰ ਖੋਲ੍ਹਤਾ।
ਦੇਖੋ ਤੁਸੀਂ ਲੋਕਾਂ ਦਾ ਕਿੰਨਾ ਪਿਆਰ ਸੀ ਗੁਰੂ ਜੀ ਨਾਲ, ਕਿੰਨੇ ਮੰਨਦੇ ਸੀ ਗੁਰੂ ਜੀ ਨੂੰ। ਇੱਕ ਮਹੰਤ ਆ ਗਿਆ ਭਗਤੀ ਛੱਡ ਕੇ, ਤੇ ਇੱਕ ਹਲਵਾਈ ਆ ਗਿਆ ਲਾਲ ਚੰਦ। ਲਾਲ ਚੰਦ ਦੇਖੋ ਕਿਵੇਂ ਆਇਆ, ਨਾ ਉਹਦੇ ਕੋਲ ਕੋਈ ਤੀਰ ਨਾ ਕੋਈ ਤਲਵਾਰ, ਉਹ ਆਪਣਾ ਖੁਰਚਣਾ ਲੈ ਕੇ ਆ ਗਿਆ ਜੰਗ 'ਚ। ਦੇਖੋ ਉਹ ਜੰਗ ਆਪਣੇ ਖੁਰਚਣੇ ਨਾਲ ਲੜਿਆ। ਦੇਖੋ ਆਸ-ਪਾਸ ਦੇ ਲੋਕ, ਗੁਰੂ ਜੀ ਸਾਹਿਬ ਦੇ ਭੂਆ ਦੇ ਪੰਜ ਮੁੰਡੇ ਉਹ ਜੰਗ ਵਿੱਚ ਸੀ। ਇਸ ਜੰਗ ਵਿੱਚ ਸਾਧ ਲੜੇ, ਕਿਸਾਨ ਲੜੇ, ਆਮ ਲੋਕ ਲੜੇ, ਆਪਣੇ ਆਪਣੇ ਕਿਸਾਨ ਹਲ ਲੈ ਕੇ ਆਏ, ਉਹ ਆਪਣੇ ਹਲਾਂ ਨਾਲ ਲੜੇ। ਦੇਖੋ ਕਿਸ ਤਰੀਕੇ ਨਾਲ ਜੰਗ ਲੜੇ। ਇਹ ਸੀ ਗੁਰੂ ਸਾਹਿਬ ਦੀ ਫੌਜ। ਹਿੰਦੂ ਰਾਜਿਆਂ ਨੂੰ, ਮੁਗਲਾਂ ਨੂੰ ਜੰਗ 'ਚੋਂ ਭਜਾ ਭਜਾ ਕੇ ਹਰਾਇਆ। ਗੁਰੂ ਜੀ ਨੇ ਸ਼ਾਮ ਤੱਕ ਹੀ ਜੰਗ ਜਿੱਤ ਲਈ ਸੀ। ਗੁਰੂ ਜੀ ਨੇ ਇਸ ਜੰਗ ਤੋਂ ਬਾਅਦ ਬੜੀਆਂ ਜੰਗਾਂ ਲੜੀਆਂ। ਇਹ ਗੁਰੂ ਜੀ ਦੀ ਸੀ ਪਹਿਲੀ ਲੜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਉਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।